ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਨੱਬੇ ਕਿਲੋਗ੍ਰਾਮ ਪੋਸਤ ਅਤੇ ਛੇ ਲੱਖ ਉਣਾਹਠ ਹਜ਼ਾਰ ਡਰੱਗ ਮਨੀ ਸਮੇਤ ਪੰਜ ਵਿਅਕਤੀ ਕਾਬੂ। ਮਨਜੀਤ ਸਿੰਘ ਸਿੱਧੂ ਦੀ ਵਿਸ਼ੇਸ਼ ਰਿਪੋਰਟ।
ਅਸੀਂ ਪੰਜ ਬੰਦੇ ਨੂੰ ਰਾਉਂਡ ਅਪ ਕੀਤਾ ਹੈ। ਇਹਨਾਂ ਦੇ ਕੋਲੋਂ ਸਾਨੂੰ ਨੱਬੇ ਕਿਲੋ ਬੁੱਕੀ ਤੇ ਛੇ ਲੱਖ ਸੱਠ ਹਜ਼ਾਰ ਡਰੱਗ ਮਨੀ ਬਰਾਮਦ ਹੋਇਆ ਹੈ।
ਸਰ, ਅੱਜ ਪੀਸੀ ਕੀਤੀ ਜਾ ਰਹੀ ਹੈ, ਕਿਸ ਮਕਸਦ ਨਾਲ ਕੀਤੀ ਜਾ ਰਹੀ ਹੈ?
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੀ ਥਾਣੇ ਗਿੱਦੜਬਾਹਾ ਦੀ ਟੀਮ ਵੱਲੋਂ under the supervision of D S P Gidderbaha ਅਸੀਂ ਪੰਜ ਬੰਦੇ ਨੂੰ ਰਾਉਂਡ ਅਪ ਕੀਤਾ ਹੈ। ਇਹਨਾਂ ਦੇ ਕੋਲੋਂ ਸਾਨੂੰ ਨੱਬੇ ਕਿਲੋ ਬੁੱਕੀ ਤੇ ਛੇ ਲੱਖ ਸੱਠ ਹਜ਼ਾਰ ਡਰੱਗ ਮਨੀ ਬਰਾਮਦ ਹੋਇਆ। ਇਹਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ। ਇਹ ਸਮਾਨ ਲਿਆ ਕਰ ਕੌਣੀ ਪਿੰਡ ਦੇ ਵਿੱਚ ਉੱਥੋਂ ਆਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ, ਉਹਦੀ ਅਸੀਂ ਡਿਟੇਲਸ ਕੱਢ ਰਹੇ। ਔਰ ਉਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਿਆਂ, ਇੱਕ ਰਿੰਕੂ ਗੁੱਜਰ ਹੈਗਾ, ਇੱਕ ਧੀਰ ਸਿੰਘ ਹੈਗਾ, ਇੱਕ ਕੁਲਦੀਪ ਸਿੰਘ ਨੇ, ਇੱਕ ਸੁਰਜੀਤ ਸਿੰਘ ਤੇ ਇੱਕ ਰਾਜਿੰਦਰ ਸਿੰਘ। ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਤਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਅਸੀਂ ਜੋ ਹੈਗੇ ਡਰੱਗਸ ਦੇ ਖਿਲਾਫ ਇੱਕ ਬੜੀ ਸਟਰੋਂਗ ਮੁਹਿੰਮ ਚਲਾਉਣ ਲੱਗੇ, ਜੋ ਆਲਰੇਡੀ ਚੱਲੀ ਆ ਰਹੀ ਹੈ। ਉਹਦੇ ਵਿੱਚ ਸਾਡਾ ਯੋਗਦਾਨ ਇਹ ਰਹੇਗਾ ਕਿ ਅਸੀਂ ਸਾਡੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਇੱਕ ਤਾਂ ਡਰੱਗ ਸਮਗਲਰ ਸਾਰੇ ਫੜ ਲਈਏ ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ, ਉਹ ਵੀ ਸਾਰੀਆਂ ਫਰੀਜ਼ ਕਰਾਉਣਗੇ, ਅਟੈਚ ਕਰਾ ਕੇ ਫੋਰਫੀਟ ਕਰਾਉਣਗੇ ਤੇ ਨਸ਼ਾ ਅਸੀਂ ਜ਼ਿਲ੍ਹੇ ਦੇ ਵਿੱਚ ਵਿਕਣ ਨਹੀਂ ਦੇਣਾ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ? ਕੋਈ ਪਹਿਲਾਂ ਵੀ ਉਹਨਾਂ ਦੇ?
ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ, ਇੱਕ ਹੈਗਾ ਫਕਰਸਰ ਪਿੰਡ ਦਾ ਤੇ ਦੋ ਹੈਗੇ ਕੌਣੀ ਪਿੰਡ ਦੇ।
ਸਰ, ਕੈਚ ਕਿੱਥੋਂ ਹੋਏ ਆ ਇਹ ਇਹਨਾਂ ਦੀ?
ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ, ਇਹ ਮਲੋਟ ਰੋਡ ਤੋਂ ਆ ਰਹੇ ਸੀ, ਚਿੱਟੀ ਗੱਡੀ ਦੇ ਚਿੱਟੀ ਗੱਡੀ ਵਿੱਚ ਸੀਗੇ ਤੇ ਇਹਨਾਂ ਦੇ ਕੋਲ ਆਲਮੋਸਟ ਲੱਖ ਦਸ ਹਜ਼ਾਰ ਕੈਸ਼ ਸੀਗਾ ਤੇ ਅਰਾਊਂਡ ਪੰਜਾਹ ਕਿਲੋ ਬੁੱਕੀ ਇਹਨਾਂ ਦੀ ਗੱਡੀ 'ਚ ਸੀਗੀ। ਇਹਨਾਂ ਨੂੰ ਜਦੋਂ ਫੜਿਆ ਗਿਆ, ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਈ। ਪੁੱਛਗਿੱਛ ਵਾਲਿਆਂ ਨੇ ਦੱਸਿਆ ਕਿ ਅਸੀਂ ਇਸ ਅੱਗੇ ਫਲਾਣਾ ਫਲਾਣਾ ਬੰਦੇ ਨੂੰ ਸਪਲਾਈ ਕਰਨ ਜਾ ਰਹੇ ਸੀ। ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ। ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ ਸੁਰਜੀਤ ਤੇ ਰਾਜਿੰਦਰ ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਅ, ਬੁੱਕੀ ਸੀਗੀ ਪੰਜਾਹ ਕਿਲੋ, ਇਹਨਾਂ ਦੇ ਕੋਲੋਂ ਮਿਲੀ ਤੇ ਨਾਲ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਕੈਸ਼ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਸਰ, ਕਿੰਨੇ ਸਮੇਂ ਤੋਂ ਕਰਦੇ ਆ ਰਹੇ ਸੀ? ਕੋਈ ਪਹਿਲਾਂ ਹੀ ਮਾਮਲੇ ਦਰਜ ਸੀ ਇਸ ਤਰ੍ਹਾਂ?
ਇਹ ਹਲੇ ਸਾਡਾ ਪਰਚਾ ਹੋਇਆ ਹੈ, ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ, ਉਹਨਾਂ ਦੀ ਵੀ ਡਿਟੇਲਸ ਨਿਕਾਲੀ ਜਾਏਗੀ ਤੇ ਉਹਨਾਂ ਦੇ ਵਿੱਚ ਬੇਲਾਂ ਬੂਲਾਂ ਕਿਵੇਂ ਹੋਈਆਂ, ਉਹ ਚੈੱਕ ਕਰਕੇ ਉਹਤੇ ਵੀ ਕਾਰਵਾਈ ਕੀਤੀ ਜਾਏਗੀ।
ਕਾਹਦੇ ਤੇ ਲੈ ਕੇ ਆਉਂਦੇ ਸੀ ਇਹਨੂੰ ਜਿਹੜੀ ਬੁੱਕੀ ਸੀ?
ਇਹ ਗੱਡੀਆਂ ਤੇ ਲੈ ਕੇ ਆਂਦੀ ਸੀ ਜੀ, ਅ, ਰਾਜਸਥਾਨ ਤੋਂ ਇੱਥੋਂ ਸਪਲਾਈ ਹੁੰਦੀ ਸੀ, ਵਰਨਾ ਗੱਡੀ ਸੀਗੀ।
ਸਰ, ਜਿਹੜੇ ਪੈਸੇ ਪਏ ਆ, ਇਹ ਕਿੰਨੀ ਅਮਾਉਂਟ ਹੈ ਤੇ ਕਿਸ ਤਰ੍ਹਾਂ ਪਹੁੰਚੀ?
ਇਹ ਹੈਗੀ ਪੰਜ ਲੱਖ ਅ, ਇਹ ਹੈਗੀ ਪੰਜ ਲੱਖ
ਸਾਢੇ ਪੰਜ ਲੱਖ ਇੱਕ ਇੱਕ ਲੱਖ।
ਹਾਂ, ਸਾਢੇ ਪੰਜ ਲੱਖ ਇੱਕ ਤੇ ਇੱਕ ਲੱਖ ਦਸ ਹਜ਼ਾਰ ਇੱਕ ਹੈਗੀ। ਟੋਟਲ ਛੇ ਲੱਖ ਸੱਠ ਹਜ਼ਾਰ ਰੁਪਏ ਕੈਸ਼ ਹੈਗੇ ਤੇ ਇਹ ਇਹਨਾਂ ਨੇ ਇਕੱਠੇ ਕੀਤੇ ਸੀ ਅ, ਅੱਗੇ ਬੁੱਕੀ ਨੂੰ ਸਪਲਾਈ ਕਰਕੇ।
ਕਿੰਨੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਇਹ ਛੋਟੀ ਉਮਰ ਦੇ ਹੈਗੇ ਜੀ?
ਕਿੰਨੇ ਬੰਦੇ
ਨਹੀਂ ਜੀ, ਛੋਟੀ ਉਮਰ ਦੇ ਨਹੀਂ, ਇੱਕ ਸਤਾਈ ਸਾਲ ਦਾ, ਇੱਕ ਇਕੱਤੀ ਸਾਲ ਦਾ ਹੈ, ਇੱਕ ਤੀਹ ਤੇ ਇੱਕ ਪੰਜਾਹ ਸਾਲ ਦਾ ਹੈਗਾ।
ਗ੍ਰਿਫਤਾਰੀ ਗ੍ਰਿਫਤਾਰੀ ਕਿੰਨੇ ਦੀ ਹੋ ਚੁੱਕੀ ਹੈ?
ਪੰਜ ਬੰਦੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਬਾਕੀ ਸਾਡਾ ਜੋ ਹੈਗੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦੀ ਰਿਮਾਂਡ ਲਿੱਤੀ ਗਈ ਹੈ ਤੇ ਉਸ ਤੋਂ ਬਾਅਦ ਜੋ ਹੈਗਾ ਆਗੇ ਤਿੰਨ ਦਿਨ ਦੀ ਰਿਮਾਂਡ ਲਿੱਤੀ ਗਈ ਹੈ, ਆਗੇ ਆਗੇ ਕਾਰਵਾਈ ਜੋ ਬਣਦੀ ਉਹ ਕੀਤੀ ਜਾਊਗੀ।
ਸਰ, ਇਹ ਰਾਜਸਥਾਨ ਤੋਂ ਕਿੱਥੋਂ ਲਿਆ ਕੇ ਤੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕਰ ਰਹੇ ਸੀ?
ਇਹ ਹਾਲੇ ਜੋ ਹੈਗੇ ਕੋਟਾ ਤੋਂ ਲੈ ਕਰ ਆ ਰਹੇ ਸੀ, ਆਗੇ ਕਿੱਥੇ ਕਿੱਥੇ ਸਪਲਾਈ ਕਰਦੇ ਹੈ ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਜੋ ਚੀਜ਼ ਕਲੀਅਰ ਹੋਣੀ ਹੈ ਉੱਥੋਂ ਲੈ ਕੇ ਆਵਾਂਗੇ।
Okay sir.